ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਅਸੀਂ ਆਪਣੀ ਇਸ ਵੀਡੀਓ ਦੇ ਵਿੱਚ ਲੋਹੜੀ ਦੇ ਉੱਤੇ ਆਪ ਜੀ ਨਾਲ ਸਾਂਝ ਪਾਵਾਂਗੇ ਕਿ ਸਿੱਖ ਧਰਮ ਦੇ ਨਾਲ ਇਸ ਤਿਉਹਾਰ ਦਾ ਕੀ ਸੰਬੰਧ ਹੈ। ਸੰਸਾਰ ਦੇ ਅੰਦਰ ਸਨਾਤਨ ਧਰਮ ਹਜ਼ਾਰਾਂ ਸਾਲ ਪੁਰਾਣਾ ਹੈ। ਸਿੱਖੀ ਦਾ ਬੂਟਾ ਵੀ ਇਸੇ ਧਰਤੀ ਤੇ ਉੱਗਿਆ ਹੈ। ਆਲੇ ਦੁਆਲੇ ਦਾ ਅਸਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਿਸੇ ਨਾ ਕਿਸੇ ਰੂਪ ਅੰਦਰ ਅਗਿਆਨਤਾ ਕਰਕੇ ਨਜ਼ਰ ਆਉਂਦਾ ਹੈ। ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ, ਸਿੱਖ ਨੂੰ ਗਿਆਨ ਚਾਨਣ ਬਖਸ਼ਿਆ। ਇਸ ਚਾਨਣ ਤੋਂ ਬਿਨਾਂ ਹਮੇਸ਼ਾ ਹਨੇਰੇ ਵਿੱਚ ਠੋਕਰਾਂ ਪੈਂਦੀਆਂ ਨੇ। ਜਿਨ੍ਹਾਂ ਅੰਦਰ ਇਸ ਗਿਆਨ ਦਾ ਪ੍ਰਕਾਸ਼ ਹੋ ਗਿਆ, ਉਹ ਫਿਰ ਇਸ ਦੁਨਿਆਵੀ ਰੀਤੀ ਰਿਵਾਜਾਂ ਤੋਂ ਉੱਠ ਕੇ ਇੱਕ ਉਸ ਅਕਾਲ ਪੁਰਖ ਦੇ ਲੜ ਲੱਗ ਜਾਂਦੇ ਨੇ। ਹਿੰਦੂ ਮਤ ਦੇ ਅੰਦਰ ਤੇਤੀ ਕਰੋੜ ਦੇਵੀ ਦੇਵਤੇ ਮੰਨੇ ਜਾਂਦੇ ਨੇ। ਹਵਾ, ਪਾਣੀ, ਅੱਗ ਇਹ ਪਰਮਾਤਮਾ ਦੀਆਂ ਸ਼ਕਤੀਆਂ ਸੀ। ਬੰਦਾ ਵੱਖ-ਵੱਖ ਸ਼ਕਤੀਆਂ ਦੇ ਨਾਲ ਆਪਣੀ ਲੋੜ ਅਨੁਸਾਰ ਜੁੜ ਗਿਆ। ਇਹਨਾਂ ਨੇ ਮਾਲਕ ਦੀਆਂ ਸ਼ਕਤੀਆਂ ਨੂੰ ਦੇਵਤੇ ਕਰਕੇ ਪੂਜਣਾ ਸ਼ੁਰੂ ਕਰ ਦਿੱਤਾ। ਲੋਹੜੀ ਵਾਲੀ ਰਾਤ ਅੱਗ ਦੀ ਪੂਜਾ ਅਤੇ ਇਸ ਤੋਂ ਅਗਲੇ ਦਿਨ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ। ਹਿੰਦੂ ਭਰਾਵਾਂ ਦੀ ਵਿਚਾਰਧਾਰਾ ਕਿ ਜੋ ਵੀ ਅੱਗ ਦੇ ਵਿੱਚ ਪਾਇਆ ਜਾਵੇਗਾ, ਉਹ ਦੇਵਤਿਆਂ ਤੱਕ ਪਹੁੰਚ ਜਾਂਦਾ ਹੈ। ਹਵਨ ਕੁੰਡ ਬਣਾ ਕੇ ਉਸ ਦੇ ਵਿੱਚ ਦੇਸੀ ਘਿਓ, ਮੇਵੇ ਆਦਿ ਕੀਮਤੀ ਵਸਤੂਆਂ ਪਾਈਆਂ ਜਾਂਦੀਆਂ ਨੇ। ਇਹ ਉਹਨਾਂ ਦੀ ਭਾਵਨਾ, ਉਹਨਾਂ ਨੂੰ ਮੁਬਾਰਕ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖ ਨੇ ਇਹਨਾਂ ਵੱਖ-ਵੱਖ ਸ਼ਕਤੀਆਂ ਦੀ ਪੂਜਾ ਨਹੀਂ ਕਰਨੀ। ਇਹ ਸਾਰੀਆਂ ਸ਼ਕਤੀਆਂ ਦਾ ਮਾਲਕ ਉਹ ਅਕਾਲ ਪੁਰਖ, ਉਸ ਦੇ ਨਾਲ ਜੁੜਨਾ ਹੈ। ਹੁਣ ਗੱਲ ਕਰਦੇ ਹਾਂ ਸੰਗਤ ਜੀ ਕਿ ਲੋਹੜੀ ਸ਼ਬਦ ਕਿਸ ਤਰ੍ਹਾਂ ਬਣਿਆ। ਤਿਲ ਤੇ ਰਿਉੜੀ ਇਕੱਠਾ ਹੋ ਗਿਆ ਤੇ ਰਿਉੜੀ ਤੇ ਹੌਲੀ-ਹੌਲੀ ਇਹ ਸ਼ਬਦ ਬਦਲਦਾ ਗਿਆ ਤੇ ਇਸ ਨੂੰ ਲੋਹੜੀ ਕਹਿਣਾ ਸ਼ੁਰੂ ਕਰ ਦਿੱਤਾ। ਲੋਹੜੀ ਵਾਲੇ ਦਿਨ ਅੱਗ ਬਾਲ ਕੇ ਤਿਲ ਤੇ ਗੁੜ ਨੂੰ ਅੱਗ ਦੇ ਵਿੱਚ ਪਾ ਕੇ ਹਵਨ ਕੀਤੇ ਜਾਂਦੇ ਸਨ। ਦੇਵਤਿਆਂ ਤੱਕ ਇਹ ਵਸਤੂਆਂ ਪਹੁੰਚਾਉਣ ਵਾਸਤੇ ਇਹ ਸਨਾਤਨ ਮਤ ਅੰਦਰ ਹਿੰਦੂ ਭਰਾਵਾਂ ਦੀ ਮੱਤ ਸੀ। ਪਰ ਗੁਰਸਿੱਖਾਂ ਦਾ ਇਹ ਵਸਤੂਆਂ ਅੱਗ ਦੇ ਵਿੱਚ ਪਾਉਣ ਨਾਲ ਕੋਈ ਸੰਬੰਧ ਨਹੀਂ। ਹਾਂ, ਤੂੰ ਇਕੱਠਿਆਂ ਬੈਠ ਕੇ ਖਾ ਸਕਦਾ ਹੈ, ਅੱਗ ਸੇਕ ਸਕਦਾ ਹੈ, ਕਿਉਂਕਿ ਲੋਹੜੀ ਵਾਲਾ ਦਿਨ ਸਰਦੀ ਰੁੱਤ ਦਾ ਆਖਰੀ ਦਿਨ ਹੁੰਦਾ ਹੈ। ਸਰਦ ਰੁੱਤ ਤੋਂ ਬਾਅਦ ਬਸੰਤ ਰੁੱਤ ਲੋਹੜੀ ਦੇ ਅਗਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ। ਲੋਹੜੀ ਵਾਲੇ ਦਿਨ ਅੱਗ ਬਾਲ ਕੇ ਪਰਿਵਾਰ ਦਾ ਇਕੱਠੇ ਹੋ ਕੇ ਬੈਠ ਜਾਣਾ ਕੋਈ ਗੁਨਾਹ ਨਹੀਂ। ਤਿਲ ਤੇ ਰਿਉੜੀ ਖਾ ਲੈਣਾ ਕੋਈ ਗੁਨਾਹ ਨਹੀਂ, ਪਰ ਅੱਗ ਦੇ ਵਿੱਚ ਇਸ ਨੂੰ ਪਾਣਾ ਇਹ ਸਿੱਖ ਦਾ ਕੰਮ ਨਹੀਂ। ਇਸ ਤਿਉਹਾਰ ਦੇ ਨਾਲ ਸੰਗਤ ਜੀ ਹੋਰ ਵੀ ਕਾਫੀ ਘਟਨਾਵਾਂ ਜੁੜੀਆਂ ਹਨ। ਅਕਬਰ ਦੇ ਸਮੇਂ ਦੀ ਇੱਕ ਇਤਿਹਾਸਕ ਘਟਨਾ ਹੈ। ਦੁੱਲਾ ਭੱਟੀ ਨਾਮ ਦਾ ਇੱਕ ਬੰਦਾ ਸੀ। ਉਸ ਨੂੰ ਧਰਮੀ ਦੱਸਿਆ ਗਿਆ, ਜਿਹੜੇ ਪਰਾਏ ਹੱਕ ਖਾਣ ਵਾਲੇ ਅਮੀਰ ਲੋਕਾਂ ਨੂੰ ਲੁੱਟ ਕੇ ਗਰੀਬਾਂ ਦੀ ਮਦਦ ਕਰਦਾ ਸੀ। ਸੰਗਤ ਜੀ, ਧੱਕਾ ਕਰਨ ਵਾਲੇ ਲੋਕ ਉਸ ਨੂੰ ਡਾਕੂ ਕਹਿੰਦੇ ਸਨ, ਪਰ ਗਰੀਬਾਂ ਦੇ ਲਈ ਉਹ ਇੱਕ ਮਸੀਹਾ ਸੀ। ਕਹਿੰਦੇ ਨੇ ਕਿ ਇੱਕ ਵਾਰ ਇੱਕ ਬ੍ਰਾਹਮਣ ਦੀਆਂ ਦੋ ਲੜਕੀਆਂ, ਜਿਨ੍ਹਾਂ ਦਾ ਨਾਮ ਸੁੰਦਰੀ ਤੇ ਮੁੰਦਰੀ ਕਰਕੇ ਆਉਂਦਾ ਹੈ, ਮੌਕੇ ਦਾ ਹਾਕਮ ਉਹਨਾਂ ਨੂੰ ਧੱਕੇ ਨਾਲ ਆਪਣੇ ਘਰ ਲੈ ਜਾ ਰਿਹਾ ਸੀ। ਦੁੱਲੇ ਭੱਟੀ ਨੇ ਹਾਕਮ ਦੇ ਨਾਲ ਲੜ ਕੇ ਇਹਨਾਂ ਲੜਕੀਆਂ ਨੂੰ ਵਾਪਸ ਲਿਆਂਦਾ ਤੇ ਯੋਗ ਵਰ ਲੱਭ ਕੇ ਇਹਨਾਂ ਦਾ ਵਿਆਹ ਕੀਤਾ। ਇਸ ਦੀ ਵਾਰ ਗਾ ਕੇ ਲੋਕੀ ਲੋਹੜੀ ਵਾਲੇ ਦਿਨ ਘਰ ਘਰ ਜਾ ਕੇ ਤਿਲ ਤੇ ਰਿਉੜੀ ਮੰਗਦੇ ਹਨ। ਪੁਰਾਤਨ ਸਮੇਂ ਤੋਂ ਹੱਕ ਸੱਚ ਦੇ ਲਈ ਲੜਨ ਵਾਲੇ ਯੋਧਿਆਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਹਨ। ਦੁੱਲੇ ਭੱਟੀ ਦੀ ਵਾਰ ਨੂੰ ਲੋਹੜੀ ਦੇ ਤਿਉਹਾਰ ਦੇ ਨਾਲ ਜੋੜਿਆ ਗਿਆ ਹੈ। ਸੋ ਸੰਗਤ ਜੀ, ਇਹ ਸੀ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਸੰਖੇਪ ਇਤਿਹਾਸ। ਸੋ ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।